ਸੰਡੇ ਨਾਈਟ ਨੂੰ ਜਿਹੜੀ ਹੁਸ਼ਿਆਰਪੁਰ ਤੋਂ ਆਗਰੇ ਲਈ ਟ੍ਰੇਨ ਚੱਲਦੀ, ਮੇਰੀ ਮਿਸਿਸ ਆਪਣੀ ਸਿਸਟਰ ਵਗੈਰਾ ਦੇ ਨਾਲ ਮਥੁਰਾ Vrindavan ਗਏ ਸੀਗੇ, ਮਤਲਬ ਸੰਡੇ ਨਾਈਟ ਨੂੰ। ਅਤੇ ਸੰਡੇ ਨਾਈਟ ਨੂੰ ਇਹ ਚਲੇ ਗਏ ਸੀ ਅਤੇ ਮੈਂ ਆਪਣਾ ਸਵੇਰੇ ਮੋਰਨਿੰਗ ਆਪਣਾ ਸਵੇਰੇ ਆਪਣੀ ਫੈਕਟਰੀ ਚਲਾ ਗਿਆ ਮੰਡੇ ਨੂੰ। ਅਤੇ ਮੰਡੇ ਸ਼ਾਮ ਨੂੰ ਮੈਂ ਘਰ ਆ ਕੇ ਉੱਪਰ ਆਪਣੇ ਸਟੋਰ 'ਚ ਆਪਣੀ ਲੋਈ ਵਗੈਰਾ ਇਹਦੇ ਕੋਲ ਪੁੱਛ ਕੇ ਕਿੱਥੇ ਮੇਰਾ ਸਮਾਨ ਪਿਆ, ਨਾਈਟ ਸੂਟ ਵਗੈਰਾ, ਇਹਨੇ ਮੈਨੂੰ ਦੱਸਿਆ ਸਟੋਰ 'ਚ ਪਿਆ। ਉਹ ਮੈਂ ਦੇਖਣ ਗਿਆ ਸੀ। ਉਸ ਵੇਲੇ ਮੇਰਾ ਸਟੋਰ ਬਿਲਕੁਲ ਠੀਕ ਸੀਗਾ। ਅਸੀਂ ਐਕਚੁਅਲੀ ਸਾਡਾ ਆਪਣਾ ਦੋਨਾਂ ਦਾ ਬੈਡਰੂਮ ਹੈਗਾ ਉੱਪਰ ਹੀ, ਪਰ ਮੈਂ ਇਕੱਲੇ ਹੋਣ ਕਰਕੇ ਨੀਚੇ ਦੀਵਾਨ 'ਤੇ ਸੌਣ ਲੱਗ ਪਿਆ ਸੀ। ਮੈਂ ਉਸ ਤੋਂ ਬਾਅਦ ਕਦੀ ਉੱਪਰ ਨਹੀਂ ਗਿਆ, ਬਸ ਮੰਡੇ ਰਾਤ ਨੂੰ ਹੀ 9, 9:30 ਵਜੇ ਗਿਆ ਸੀ ਅਤੇ ਉਦੋਂ ਬਿਲਕੁਲ ਠੀਕ ਸੀਗਾ। ਮੈਂ ਸਵੇਰੇ ਆਪਣਾ ਸਵੇਰੇ ਫੈਕਟਰੀ 8 ਵਜੇ ਚਲੇ ਜਾਂਦਾ, ਰਾਤ ਨੂੰ ਮੈਂ ਲੇਟ ਨਾਈਟ 7:30, 8 ਵਜੇ ਦੇ ਆਸ-ਪਾਸ ਆਉਂਦਾ ਆ ਅਤੇ ਮੈਨੂੰ ਕੁਛ ਨਹੀਂ ਪਤਾ ਹੈਗਾ। ਮੈਂ ਉੱਪਰ ਉਸ ਤੋਂ ਬਾਅਦ ਸਿਰਫ ਮੰਦਰ ਸਵੇਰੇ ਜੋਤ ਕਰਨ ਜਾਂਦਾ ਸੀ, ਮੈਂ ਅੰਦਰ ਕਦੀ ਨਹੀਂ ਗਿਆ ਸਟੋਰ ਵਗੈਰਾ ਦੇਖਣ। ਅਤੇ ਕੱਲ੍ਹ ਮੇਰੀ ਮਿਸਿਸ ਮੋਰਨਿੰਗ ਸਵੇਰੇ ਹੁਸ਼ਿਆਰਪੁਰ ਵਾਲੀ ਟ੍ਰੇਨ 'ਚ ਜਲੰਧਰ ਆ ਗਈ ਸੀਗੀ ਅਤੇ ਮੈਂ ਫੈਕਟਰੀ ਚਲਾ ਗਿਆ ਅਤੇ ਰਾਤ ਨੂੰ ਅਸੀਂ ਸੌਣ ਦੇ ਲਈ ਜਦੋਂ ਉੱਪਰ ਅਸੀਂ ਆਪਣੇ ਬੈਡਰੂਮ 'ਚ ਜਾਣ ਲੱਗੇ ਅਤੇ ਮੈਂ ਉੱਪਰ ਜਾ ਗਿਆ ਅਤੇ ਨੀਚੇ ਆਪਣੇ ਮੇਰੇ ਫੋਨ ਵਗੈਰਾ, ਦੂਸਰੇ ਹੈਡਫੋਨ ਵਗੈਰਾ ਸੀਗੇ, ਉਹ ਨੀਚੇ ਲੈਣ ਆਇਆ ਅਤੇ ਮੇਰੀ ਮਿਸਿਸ ਅੰਦਰ ਬਾਥਰੂਮ ਦੇ ਨਾਲ ਗਈ ਬਾਥਰੂਮ ਅਤੇ ਉਹਨੇ ਸਟੋਰ ਦੇ ਵਿੱਚ ਆਪਣੀ ਚੁੰਨੀ ਲੈਣ ਗਈ ਸਿਰ 'ਤੇ ਬੰਨ੍ਹਣ ਲਈ ਜਾਂ ਕਿਸੇ ਚੀਜ਼ ਲਈ। ਉਹਨੇ ਜਦੋਂ ਦੇਖਿਆ ਤਾਂ ਸਟੋਰ ਸਾਰਾ, ਅਲਮਾਰੀਆਂ ਵਗੈਰਾ ਸਾਡੀਆਂ ਸਾਰੀਆਂ ਟੁੱਟੀਆਂ ਹੋਈਆਂ ਸੀ। ਜੋ ਸਾਡਾ ਉਹਦੇ ਵਿੱਚ ਗੋਲਡ ਵਗੈਰਾ ਪਿਆ ਸੀ ਜਾਂ ਕੈਸ਼ ਪਿਆ ਸੀ ਜਾਂ ਚਾਂਦੀ ਦੇ ਗੋਲਡ ਤਕਰੀਬਨ 50 ਤੋਂ 60 ਦੇ ਆਸ-ਪਾਸ ਤੋਲੇ ਸੀਗਾ ਅਤੇ ਜਿਹੜੇ ਕੈਸ਼ ਸੀਗਾ 50,000 ਰੁਪਇਆ ਕੈਸ਼ ਸੀ ਅਤੇ ਚਾਰ ਚਾਂਦੀ ਦੇ ਮਤਲਬ ਗਲਾਸ ਸੀਗੇ,
ਕਿੰਨਾ ਕੁ ਪਿਆ ਸੀ?
ਕਟੋਰੀਆਂ ਸੀ ਚਾਂਦੀ ਦੀਆਂ, ਚਮਚੇ ਸੀ।
ਕਟੋਰੀਆਂ ਸੀਗੀਆਂ ਚਾਂਦੀ ਦੀਆਂ, ਚਮਚੇ ਵੀ ਸੀ। ਉਹ ਸਾਰਾ ਕੁਛ ਤੋੜ ਤੋੜ ਕੇ, ਅਲਮਾਰੀਆਂ ਵਗੈਰਾ ਸਾਡੀਆਂ ਤੋੜ ਕੇ ਸਾਰਾ ਕੁਛ ਲੈ ਗਏ।
ਐਸਟੀਮੇਟ ਹੈਗਾ ਹੈ ਕਿ ਕਿੰਨੇ ਲੱਖ ਦੀ ਗੋਲਡ ਲੈ ਕੇ ਗਏ ਆ?
ਗੋਲਡ ਮੈਡਮ ਅਸੀਂ ਤੁਹਾਨੂੰ ਦੱਸਿਆ ਜੋ ਵੀ ਹੈਗਾ ਵੀ 50 ਤੋਂ 60 ਤੋਲੇ ਦੇ ਵਿੱਚ ਹੈਗਾ ਆ।
50-60 ਤੋਂ ਇੰਨੇ ਕੁ ਦੇ ਵਿੱਚ ਵਿੱਚ ਹੈਗਾ ਸਾਰਾ।
ਬਾਕੀ ਚਾਂਦੀ ਦੇ ਗਲਾਸ ਸੀਗੇ, ਚਾਂਦੀ ਦੀਆਂ ਕੌਲੀਆਂ ਸੀ, ਚਾਂਦੀ ਦੇ ਗਲਾਸ ਚਾਰ ਸੀ, ਕੈਸ਼ 50,000 ਰੁਪਈਆ ਸੀਗਾ ਜੀ।
ਕੈਸ਼ ਕਿੰਨਾ ਸੀਗਾ? ਕੋਈ ਸ਼ੱਕ ਵਗੈਰਾ ਕਿਸੇ ਤੇ ਕੁਛ?
ਕੋਈ ਸ਼ੱਕ ਨਹੀਂ ਜੀ ਆਪਾਂ ਨੂੰ ਕਿਸੇ ਪ੍ਰਕਾਰ ਦਾ, ਕਿਸੇ 'ਤੇ ਕੋਈ ਸ਼ੱਕ ਨਹੀਂ ਹੈਗਾ।
ਸੀਸੀਟੀਵੀ ਕੈਮਰੇ 'ਚ ਕੁਛ ਆਇਆ ਹੋਵੇ?
ਹਜੇ ਸੀਸੀਟੀਵੀ ਕੈਮਰਾ ਅਸੀਂ ਦੇਖੇ ਨਹੀਂ ਹੈਗੇ, ਹੁਣ ਅਸੀਂ ਦੇਖਾਂਗੇ, ਪੁਲਿਸ ਦਾ ਬੰਦਾ ਆਏਗਾ, ਉਹਨਾਂ ਨਾਲ ਅਸੀਂ ਦੇਖਾਂਗੇ ਫਿਰ।
ਸ਼ਿਕਾਇਤ ਦੇ ਦਿੱਤੀ ਪੁਲਿਸ ਨੂੰ?
ਹਾਂ, ਪੁਲਿਸ ਨੂੰ ਅਸੀਂ ਕੱਲ੍ਹ ਰਾਤੀ ਹੀ ਕਾਲ ਕਰ ਦਿੱਤੀ ਸੀ, ਪੁਲਿਸ ਆ ਗਈ ਸੀਗੀ। PCR ਪਹਿਲਾਂ ਵਾਲੇ ਆ ਗਏ ਸੀ, ਫਿਰ ਅਸੀਂ 3 ਨੰਬਰ ਸਾਨੂੰ ਉਹਨਾਂ ਨੇ ਬੁਲਾ ਲਿਆ ਸੀ। ਅਸੀਂ ਉੱਥੇ ਜਾ ਕੇ ਆਪਣਾ ਸਾਰਾ ਕੁਝ ਦੱਸ ਦਿੱਤਾ ਸੀ ਅਤੇ ਸਵੇਰੇ ਅੱਜ ਮੈਨੂੰ ਫਿਰ ਉਹਨਾਂ ਨੇ ਬੁਲਾਇਆ ਸੀ। ਉਹ ਕਹਿੰਦੇ ਸੀ ਵੀ ਸਾਡਾ ਅੱਜ ਬੰਦਾ ਤੁਹਾਡੇ ਕੋਲ ਆਏਗਾ, ਸਾਹਿਲ ਨਾਹਰ, ਅਤੇ ਉਹ ਆ ਕੇ ਤੁਹਾਡੇ ਨਾਲ ਸੀਸੀ ਜਿਹੜੇ ਟੀਵੀ ਆਪਣਾ ਕੈਮਰੇ ਵਗੈਰਾ ਲੱਗੇ ਹੋਏ ਆਸ ਪੜੋਸ ਦੇ, ਉਹ ਅਸੀਂ ਚੈੱਕ ਕਰ ਲਾਂਗੇ ਅਤੇ ਉਸ ਤੋਂ ਬਾਅਦ ਅਸੀਂ ਆਪਣੀ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਤੁਸੀਂ ਕੀ ਕੰਮ ਕਰਦੇ ਹੋ, ਕਿੱਥੇ ਕਰਦੇ ਹੋ?
ਮੇਰੀ ਮੈਨੂਫੈਕਚਰਿੰਗ ਯੂਨਿਟ ਹੈਗਾ ਜੀ ਮੇਰਾ ਸ਼ਸ਼ੀ ਨਗਰ ਹੈਗਾ। ਮੈਂ CI gate ਵਾਲ ਵਗੈਰਾ ਅਤੇ CI taper ਵਗੈਰਾ ਬਣਾਉਂਦਾ ਹੈਗਾ ਆ।
ਠੀਕ।